ਹਾਂਜੀ, ਕੀ ਹਾਲ ਹੈ? Welcome to Desi in Europe channel. ਤੇ ਸਾਡੇ ਨਾਲ ਸਾਡੇ ਮਿੱਤਰ ਪਾਕਿਸਤਾਨ ਤੋਂ, ਲਾਹੌਰ ਤੇ ਇਸਲਾਮਾਬਾਦ ਦੇ ਮਿੱਤਰ ਨੇ। ਹੁਣ ਤੁਹਾਡੇ ਨਾਲ ਇੰਟਰੋਡਕਸ਼ਨ ਕਰਨਾ ਚਾਹੁੰਦੇ ਨੇ, ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ ਕਿ ਪੰਜਾਬ ਨਾਲ ਕੀ ਪਿਆਰ ਹੈ ਪਾਕਿਸਤਾਨ ਦੇ ਪੰਜਾਬ ਦਾ। ਸੋ ਇਹ ਭਰਾ ਤੁਹਾਨੂੰ ਕੁਛ ਨਾ ਕੁਛ ਦੱਸਣਗੇ। ਪਲੀਜ਼ ਗੱਲ ਧਿਆਨ ਨਾਲ ਸੁਣਿਓ ਤੇ ਇਹਨਾਂ ਦੀ ਗੱਲ ਤੇ ਗੌਰ ਕਰਕੇ ਚੱਲਿਓ ਕਿ ਪੰਜਾਬ ਪਾਕਿਸਤਾਨ ਦੇ ਏਰੀਏ ਦਾ ਪੰਜਾਬ ਇੰਡੀਆ ਦੇ ਨਾਲ ਕਿੰਨਾ ਕੁ ਪਿਆਰ ਹੈ। ਉਹ ਗੱਲਾਂ ਕਰਨਗੇ ਤੁਹਾਡੇ ਨਾਲ ਸ਼ੇਅਰ। ਸਾਰੇ ਜਣੇ ਧਿਆਨ ਨਾਲ ਸੁਣਿਓ ਤੇ ਅੱਗੇ ਵੀ ਸ਼ੇਅਰ ਕਰਿਓ। ਬਾਈ ਜੀ, ਦੱਸਿਓ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਤੇ ਅਸਲਾਮ ਅਲੈਕੁਮ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਪੰਜਾਬੀ ਭਰਾਈ ਭਾਵੇਂ ਇੰਡੀਆ ਤੋਂ ਨੇ, ਲਹਿੰਦੇ ਪੰਜਾਬ ਤੋਂ ਜਾਂ ਚੜ੍ਹਦੇ ਪੰਜਾਬ ਤੋਂ ਨੇ, ਅਸੀਂ ਉਹਨਾਂ ਨੂੰ ਰਿਸਪੈਕਟ ਦਿੰਦੇ ਹਾਂ। ਤੇ ਬਾਕੀ ਰਹੀ ਗੱਲ ਤੇ ਸਾਡਾ ਲਵ you Veer sidhu moosewala, ਅਸੀਂ ਉਹਨੂੰ ਬੜਾ ਫੋਲੋ ਕਰਨੇ ਆ ਤੇ ਸਾਡੀ ਜਿੰਦ ਜਾਨ ਹੈ। ਬਾਕੀ ਦੁਨੀਆ ਤੇ ਰਿਹਾ ਨਹੀਂ ਤੇ ਬਾਕੀ ਸਾਨੂੰ ਸਲੂਟ ਹੈ ਉਹਦੇ ਤੇ, ਸਾਨੂੰ ਇੱਕ ਤਰਫਾ ਨਾਲ ਗੁੱਡ ਏ ਉਹਦੇ ਵੱਲੋਂ, ਗੁੱਡ ਏ।
ਬਾਈ ਜੀ, ਮੈਂ ਦੱਸਣਾ ਚਾਹੁੰਦਾ, ਇਹ ਭਰਾ ਪਾਕਿਸਤਾਨ ਤੋਂ ਨੇ ਤੇ ਸਿੱਧੂ ਮੂਸੇਵਾਲੇ ਦੇ ਕੱਟੜ ਫੈਨ ਨੇ ਬਾਈ। ਕੁਝ ਕਰਨ ਨੂੰ ਤੇ ਕੁਝ ਕਰਾਉਣ ਨੂੰ ਤਿਆਰ ਨੇ ਸਿੱਧੂ ਮੂਸੇਵਾਲੇ ਵਾਸਤੇ।
Sidhu Moosewala ਬੰਦਾ is not good.
ਬਾਈ ਜੀ।
Sidhu ਮੂਸੇਵਾਲੇ ਨੂੰ ਬੜਾ ਪਿਆਰ ਕਰਦੇ ਆ।
ਬਾਈ ਜੀ, ਤੁਸੀਂ ਕਿਹੜੇ ਏਰੀਆ ਬਾਈ ਜੀ ਪਾਕਿਸਤਾਨ ਤੋਂ?
ਪਾਕਿਸਤਾਨ ਤੋਂ ਭਾਜੀ।
ਕਿਹੜਾ ਏਰੀਆ ਪੰਜਾਬ?
ਇਸਲਾਮਾਬਾਦ।
ਇਸਲਾਮਾਬਾਦ ਦੇ, ਮੈਂ ਹਾਫ਼ਿਜ਼ਾਬਾਦ, ਗੁਰੂ ਨਾਨਕ, ਨਨਕਾਣਾ ਸਾਹਿਬ ਦੇ ਕੋਲ ਪੈਂਦਾ ਹਾਫ਼ਿਜ਼ਾਬਾਦ, 30-35 ਕਿਲੋਮੀਟਰ ਦੇ ਇੰਨਾ ਕੁ ਫਾਸਲਾ ਹੈ
ਇਹ ਬਾਈ ਜੀ ਬਾਬੇ ਨਾਨਕ ਦੇ ਪਿੰਡ ਦੇ ਨੇ। ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਹੈਗੇ, ਉਸ ਏਰੀਏ ਦੇ ਬਾਈ ਨੇ। ਤੇ ਇਹ ਬਾਈ ਇਸਲਾਮਾਬਾਦ ਤੋਂ ਨੇ। ਇਸਲਾਮਾਬਾਦ ਦਾ ਵੀ ਨਾਮ ਬਹੁਤ ਵੱਡਾ। ਅਸੀਂ ਪਾਕਿਸਤਾਨ ਨੂੰ ਬਹੁਤ ਪਿਆਰ ਕਰਦੇ ਹਾਂ ਬਾਈ। ਸਾਡੇ ਪਾਕਿਸਤਾਨੀ ਭਰਾ ਅੱਜ ਸਾਨੂੰ ਮਿਲੇ ਨੇ, ਸਾਨੂੰ ਦਿਲੋਂ ਰਿਸਪੈਕਟ ਹੈ। ਅਸੀਂ ਮਾਣ ਕਰਦੇ ਹਾਂ ਕਿ ਅਸੀਂ ਪਾਕਿਸਤਾਨੀਆਂ ਨਾਲ ਜੁੜ ਕੇ ਰਹਿੰਦੇ ਹਾਂ। ਅਸੀਂ ਸਪੇਨ ਤੋਂ ਬਾਈ ਜੀ, ਸਪੇਨ ਦੇ ਵਿੱਚ ਰਹਿੰਦੇ ਹਾਂ। ਹੁਣ ਸਪੇਨ ਦੇ ਵਿੱਚ ਘੁੰਮਣ ਵਾਸਤੇ ਆਏ ਹੋਏ ਹਾਂ। ਭਰਾ ਸਾਨੂੰ ਸਪੇਨ ਦੇ ਕਿਸੇ ਬਾਰ ਤੇ ਮਿਲੇ ਨੇ, ਦਿਲ ਦੀਆਂ ਗੱਲਾਂ ਸ਼ੇਅਰ ਹੋਈਆਂ ਨੇ। ਬਾਈ ਨੇ ਕਿਹਾ ਕਿ ਪਾਕਿਸਤਾਨ ਤੇ ਇੰਡੀਆ ਦਾ ਪਿਆਰ ਹੈ ਜਿਹੜਾ ਸਾਨੂੰ ਖੁਦ ਨੂੰ ਪਤਾ ਹੈ ਤੇ ਜੀ ਬਾਈ।
ਇੰਡੀਆ ਦਾ ਨਹੀਂ। ਪਾਕਿਸਤਾਨ ਪੰਜਾਬੀ ਤੇ ਪਾਕਿਸਤਾਨ ਪੰਜਾਬੀਆਂ ਦਾ ਪਿਆਰ ਹੈ।
ਇਹ ਸਾਡੇ ਪੰਜਾਬ, ਲਹਿੰਦੇ ਪੰਜਾਬ ਤੋਂ, ਚੜ੍ਹਦੇ ਪੰਜਾਬ ਤੋਂ ਭਰਾ ਨੇ।
ਏਕਤਾ ਜਿੰਦਾਬਾਦ।
ਪੰਜਾਬ ਏਕਤਾ ਪੰਜਾਬ ਏਕਤਾ ਬਾਈ ਜੀ, ਜਿਹੜਾ ਜਿਹੜਾ ਵੀਡੀਓ ਦੇਖ ਰਿਹਾ, ਸ਼ੇਅਰ ਜ਼ਰੂਰ ਕਰਿਓ ਬਾਈ ਜੀ, ਦੱਬ ਕੇ ਸ਼ੇਅਰ ਕਰਕੇ ਰੱਖਿਓ ਇਸ ਵੀਡੀਓ ਨੂੰ।
ਜਿੰਦਾਬਾਦ। ਜਿੰਦਾਬਾਦ।